ਗੱਲ ਕਰਦੇ ਜਾਈਏ, Columbia University ਨੇ ਆਪਣੇ ਇੱਕ ਸੌ ਅੱਸੀ ਜਿਹੜੇ ਸਟਾਫਰਸ ਆ, ਉਹਨਾਂ ਨੂੰ ਅ, ਉਹਨਾਂ ਦੀਆਂ ਜੌਬਸ ਜਿਹੜੀਆਂ ਉਹ ਕੱਟ ਕਰ ਦਿੱਤੀਆਂ ਆ, ਜਿਹੜੀਆਂ ਕਿ ਫੈਡਰਲ ਗ੍ਰਾਂਟਸ ਦੇ ਜ਼ਰੀਏ ਫੰਡ ਹੁੰਦੀਆਂ ਸੀ। ਫੈਡਰਲ ਗ੍ਰਾਂਟਸ ਜੋ ਕਿ ਰਾਸ਼ਟਰਪਤੀ ਟਰੰਪ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਕੋਲੰਬੀਆ ਯੂਨੀਵਰਸਿਟੀ ਦੀਆਂ ਅ, ਪੁੱਲ ਅ, ਜਿਹੜੀਆਂ ਉਹ ਕਰ ਲਈਆਂ ਗਈਆਂ, ਵਾਪਸ ਲੈ ਲਈਆਂ ਗਈਆਂ ਆ। ਚਾਰ ਸੌ ਮਿਲੀਅਨ ਡਾਲਰ ਦੀ ਜਿਹੜੀ Federal Funding ਆਉਂਦੀ ਸੀ ਇਸ ਕੈਂਪਸ ਦੇ ਵਿੱਚ, ਉਸ ਨੂੰ ਅ, ਰੋਕ ਦਿੱਤਾ ਗਿਆ ਸੀਗਾ। ਸੋ ਡਿਮਾਂਡ ਸੀਗੀ ਟਰੰਪ ਐਡਮਿਨਿਸਟ੍ਰੇਸ਼ਨ ਦੀ ਵੀ ਸਾਡੇ ਹਿਸਾਬ ਦੇ ਨਾਲ ਅ, ਜਿਹੜਾ ਥੋੜਾ ਜਿਹਾ ਕੰਮਕਾਜ ਨੂੰ ਜਿਹੜਾ ਉਹ ਵਧਾਓ, ਸਟੂਡੈਂਟਸ ਨੂੰ ਜਿਹੜਾ ਉਹ ਬੈਨ ਕਰੋ, ਅ, ਅ, ਜਿਹੜੀ ਮਾਸਕ ਜਿਹੜੇ ਉਹ ਨਾ ਪਾਉਣ ਪ੍ਰੋਟੈਸਟ ਦੇ ਉੱਤੇ, ਅ, ਸਰਕਾਰ ਦੇ ਖਿਲਾਫ ਜਿਹੜਾ ਉਹ ਨਾ ਪ੍ਰਚਾਰ ਜਿਹੜਾ ਉੱਥੇ ਹੋਵੇ। ਅ, ਉਸ ਤੋਂ ਇਲਾਵਾ ਉਹ ਕਹਿੰਦੇ ਵੀ ਜਿਹੜੀ ਪੜ੍ਹਾਈ ਦੇ ਵਿੱਚ ਆ ਥੋੜ੍ਹੀ ਜਿਹੀਆਂ ਸਾਡੀਆਂ ਗੱਲਾਂ ਆ, ਉਹ ਉਹਨਾਂ ਨੂੰ ਜ਼ਿਆਦਾ ਪ੍ਰਮੋਟ ਜਿਹੜਾ ਕੀਤਾ ਜਾਵੇ, ਜਿਸ ਨੂੰ ਇਵੈਂਚੁਅਲੀ Columbia University ਤੇ ਹੋਰ ਕਈ ਯੂਨੀਵਰਸਿਟੀਜ਼ ਨੇ ਜਿਹੜਾ ਉਹ ਠੁਕਰਾ ਦਿੱਤਾ ਸੀ, ਜਿਸ ਤੋਂ ਬਾਅਦ 'ਚ ਰਾਸ਼ਟਰਪਤੀ ਟਰੰਪ ਹੁਣਾਂ ਨੇ ਉਹਨਾਂ ਦੀਆਂ ਜਿਹੜੀਆਂ ਫੈਡਰਲ ਫੰਡਿੰਗਸ ਆ ਉਹ ਰੋਕ ਦਿੱਤੀਆਂ ਸੀਗੀਆਂ। ਅ, ਆਪਾਂ ਪਹਿਲਾਂ ਵੀ, ਤੁਸੀਂ ਵੀ ਕਿੰਨੀ ਵਾਰੀ ਦੱਸ ਚੁੱਕੇ ਆ ਵੀ ਉਹਨਾਂ ਦਾ ਜਿਹੜਾ ਨਾਨ ਪ੍ਰੋਫਿਟ ਵਾਲਾ ਅ, ਇੱਕ I R S ਦੇ ਵਿੱਚ ਸਟੇਟਸ ਹੁੰਦਾ ਆ, ਉਸ ਨੂੰ ਵੀ ਰਿਵੋਕ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਨਾਲ ਦੇ ਨਾਲ ਚੱਲ ਰਹੀਆਂ ਆ। ਸੋ ਕਹਿੰਦੇ ਵੀ ਉਹਨਾਂ ਫੈਡਰਲ ਗ੍ਰਾਂਟਸ ਦੇ ਜ਼ਰੀਏ ਜਿਹੜੇ ਇੱਕ ਸੌ ਅੱਸੀ ਸਟਾਫ ਮੈਂਬਰ ਕੰਮ ਕਰਦੇ ਸੀ, ਉਹਨਾਂ ਦੀ ਹੁਣ ਜਿਹੜੀ ਆ ਉਹ ਛੁੱਟੀ ਕਰ ਦਿੱਤੀ ਗਈ ਆ, ਉਹਨਾਂ ਨੂੰ ਲੇ ਆਫ ਕੀਤਾ ਗਿਆ ਆ।
ਲੇ ਆਫ ਦੀ ਜੇ ਗੱਲ ਕਰਦੇ ਜਾਈਏ, ਬੜੀਆਂ ਡਿਪਰੈਸਿੰਗ ਜੌਬਸ ਆ। ਜੇ ਗੂਗਲ ਤੇ ਸਰਚ ਕਰ ਲਿਓ, ਲੇ ਆਫ ਦੇ ਨਾਲ ਪਹਿਲੇ ਦੋ ਤਿੰਨ ਪੇਜ ਭਰੇ ਹੋਏ ਆ, ਹਰ ਕੰਪਨੀ 'ਚ ਲੇ ਆਫ ਆ। ਸਾਡੇ ਏਰੀਏ ਦੇ ਵਿੱਚ ਇੱਕ ਬਹੁਤ ਵੱਡੀ biotechnology company, biotechnology unity biotechnology, ਉਹਨਾਂ ਨੇ ਪੂਰੇ ਦਾ ਪੂਰਾ ਸਟਾਫ ਹੀ ਜਿਹੜਾ ਕੰਪਨੀ ਦਾ ਲੇ ਆਫ ਕਰ ਦਿੱਤਾ ਹੈਗਾ। ਕੁਝ ਕੁ EMPLOYEEਆਂ ਨੂੰ ਐਜ਼ ਏ ਕੰਸਲਟੈਂਟ ਰੱਖ ਲਿਆ। ਸੱਤ ਸੌ ਮਿਲੀਅਨ ਡਾਲਰ ਵੈਲੂਏਸ਼ਨ ਦੀ ਇਹ ਜਿਹੜੀ ਕੰਪਨੀ ਸੀ, ਰਿਸਰਚ ਕਰਦੀ ਆ ਏਜਿੰਗ ਦੇ ਉੱਤੇ, ਅਹ ਅੱਖਾਂ ਦੇ ਜਿਹੜੇ ਜਿਹਨਾਂ ਨੂੰ ਡਾਇਬਟੀਜ਼ ਕਰਕੇ ਅੱਖਾਂ ਨੂੰ ਡੈਮੇਜ ਹੁੰਦਾ, ਉਹਦੇ ਉੱਤੇ ਇਹ ਰਿਸਰਚ ਕਰ ਰਹੀ ਸੀ। ਸੋ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਜਿਹੜੀ ਲੇ ਆਫ ਆ ਇਸ ਟਾਈਮ ਚੱਲ ਰਹੀ ਹੈਗੀ ਆ। ਦੂਸਰੇ ਪਾਸੇ ਅੱਜ ਡਾਊ ਜੋਨ ਇੰਡਸਟਰੀਅਲ ਤਿੰਨ ਸੌ ਤੋਂ ਵੱਧ ਪੁਆਇੰਟ ਡ੍ਰੌਪ ਹੋ ਗਿਆ, ਕਿਉਂਕਿ ਇਨਵੈਸਟਰਸ ਜੋ ਆ ਉਹ ਵੇਟ ਕਰ ਰਹੇ ਆ ਟੈਰਿਫ ਨੂੰ ਲੈ ਕੇ, ਟ੍ਰੇਡ ਡੀਲਸ ਨੂੰ ਲੈ ਕੇ। ਮੋਸਟ ਪ੍ਰੋਬਬਲੀ ਆ ਜਿਹੜਾ ਹੁਣ ਅ, ਜਿਸ ਟਾਈਮ ਮੀਟਿੰਗ ਚੱਲ ਰਹੀ ਹੈ ਮਾਰਕ ਕਾਰਨੀ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ, ਅ, ਉਹਦੇ ਉੱਤੇ ਵੀ ਉਹ ਤੋਂ ਬਾਅਦ ਕੀ ਹੁੰਦਾ ਰਿਜ਼ਲਟ ਉਹ ਵੀ ਪਤਾ ਚੱਲੂਗਾ। ਅ, ਤਿੰਨ ਸੌ ਵੀਹ ਪੁਆਇੰਟ ਇੱਕ ਟਾਈਮ ਦੇ ਉੱਤੇ ਡਾਊ ਜੋਨ ਇੰਡਸਟਰੀਅਲ ਡਾਊਨ ਸੀਗਾ, ਐਸ ਐਂਡ ਪੀ ਜ਼ੀਰੋ ਪੁਆਇੰਟ ਛੇ ਤੇ ਨੈਸਡੈਕ ਜ਼ੀਰੋ ਪੁਆਇੰਟ ਸੱਤ। ਟੈਸਲਾ ਦੇ ਸਟਾਕ ਆਲਰੇਡੀ ਜਿਹੜੇ ਦੋ ਪਰਸੈਂਟ ਤੋਂ ਵੱਧ ਜਿਹੜੇ ਡਾਊਨ ਜਾ ਚੁੱਕੇ ਹੈਗੇ ਆ। ਗੋਲਡਮੈਨ ਸੈਕਸ ਤੇ ਇੱਕ ਪਰਸੈਂਟ ਜਿਹੜੇ ਡਿਪ ਹੋ ਚੁੱਕੇ ਹੈਗੇ।